ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਆਪਣੇ ਚੈਨਲ ਤੇ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋਗੇ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਅੱਜ ਤਰੀਕ ਹੋ ਗਈ ਵੀਹ ਵੀਹ ਫਰਵਰੀ ਦੋ ਹਜ਼ਾਰ ਪੱਚੀ। ਅੱਜ ਦੀ ਵੀਡੀਓ ਇਹ ਆਪਾਂ ਦਿਖਾ ਰਹੇ ਹਾਂ, ਮੰਨ ਲਓ ਵੀ ਅੱਜ ਸੁਬਾਹ ਦਾ ਮੌਸਮ ਖਰਾਬ ਹੈ, ਕਾਫੀ ਬੱਦਲਵਾਈ ਤੇ ਬਾਰਿਸ਼ ਵੀ ਹੋਈ ਆ। ਹੁਣ ਵੀ ਮੌਸਮ ਥੋੜ੍ਹਾ ਜਿਹਾ ਗੜਬੜ ਵਾਲਾ ਹੀ ਹੈ, ਹਵਾ ਬਹੁਤ ਸੁਬਾਹ ਦੀ ਚੱਲਦੀ ਹੈ। ਉਹਦੇ ਬਾਰੇ ਦਿਖਾ ਰਹੇ ਹਾਂ ਵੀ ਆਹ ਦੇਖੋ ਕਿੱਦਾਂ ਦਾ ਵਿੱਚ ਵਿੱਚ ਕਣਕ 'ਤੇ ਵੀ ਥੋੜ੍ਹਾ ਜਿਹਾ ਅਸਰ ਹੋਇਆ ਇਹਦਾ। ਆਹ ਦੇਖੋ ਸਾਹਮਣੇ ਹਵਾ ਚੱਲਦੀ ਦਿਖਦੀ ਹੋਊਗੀ, ਬੂਟੇ ਹਿਲਦੇ ਨੇ, ਇੱਦਾਂ ਦਾ ਉਹ ਹੈ। ਆ ਸਾਰੇ ਹੀ ਹਵਾ ਜ਼ਿਆਦਾ ਚੱਲਣ ਲੱਗ ਗਈ ਹੈ। ਫਸਲ 'ਤੇ ਵੀ ਕਾਫੀ ਕਈ ਜਗ੍ਹਾ 'ਤੇ ਤਾਂ ਇਹ ਮੰਨ ਲਓ ਵੀ ਢਲੀਆਂ ਜਿਹੀਆਂ ਢਹਿ ਵੀ ਗਈਆਂ, ਜਿੱਦਾਂ ਇਹ ਨਿਸਰੀ ਹੋਈ ਥੋੜ੍ਹੀ ਜਿਹੀ ਕਣਕ, ਥੋੜ੍ਹੀ ਜਿਹੀ ਕਹਿੰਦੇ ਨੇ ਜਦ ਬੱਲਾਂ ਆ ਜਾਂਦੀਆਂ ਨੇ ਭਾਰੀ ਹੋ ਜਾਂਦੀ ਆ ਇੱਕਣ, ਕਈ ਜਗ੍ਹਾ 'ਤੇ ਇੱਦਾਂ ਢਹਿ ਗਈ, ਇੱਦਾਂ ਦਾ ਉਹ ਹੈ। ਉਹ ਸਾਹਮਣੇ ਵੀ ਦਿਖਦਾ ਹੋਊਗਾ ਪੂਰਾ ਬੱਦਲਵਾਈ ਵੀ ਸਾਹਮਣੇ ਉੱਪਰ ਦੇਖੋ ਪੂਰੀ ਹੈ। ਬਾਰਿਸ਼ ਦੱਸਦੇ ਨੇ ਵੀ ਦੁਬਾਰਾ ਹੁਣ ਫਿਰ ਸ਼ੁਰੂ ਹੋ ਜੂ ਸ਼ਾਇਦ ਛੇ ਸੱਤ ਕੁ ਵਜੇ ਤੋਂ, ਫੇਰ ਦੱਸਿਆ ਹੋਇਆ ਵੀ ਟਾਈਮ ਬਾਰਿਸ਼ ਹੋਊਗੀ। ਸੁਬਾਹ ਵੀ ਹੋਈ ਅੱਜ ਤਕਰੀਬਨ ਚਾਰ ਕੁ ਵਜੇ ਬਾਰਿਸ਼ ਪੈਂਦੀ ਤੀ ਅੱਜ ਸੁਬਾਹ, ਇੱਦਾਂ ਹੀ ਉਹ ਹੈ। ਲੈ ਬੈਠਾ ਦਲੀਪ ਵੀ ਚਾਹ ਚੂਹ ਪੀਂਦਾ ਫਿਰ। ਬੁਲਾਓ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
क्या बनाऊं?
ਸਤਿ ਸ੍ਰੀ ਅਕਾਲ ਬੁਲਾ ਬੱਚਾ।
सत श्री अकाल जी।
ਹਾਂ ਹੋ
चाय पी रहा हूँ मिठा ठंड में, हवा चल रहा है।
ਅੱਛਾ ਹੂੰ ਹਰਾ ਕੱਟਿਆ ਆ
हरा तो बढ़िया है।
ਤੇ ਚੱਕ ਕੇ ਲੈ ਕੇ ਆਉਣਾ ਹੋਊ।
ਚੱਕ ਕੇ ਲੈ ਕੇ ਆਉਣਾ,
ਹੂੰ
ਜਾਨਾ ਹੁਣ ਰੇੜਾ ਲੈ ਕੇ।
ਅੱਛਾ, ਇਹ ਕਹਿੰਦਾ ਜੀ ਹਰਾ ਕੱਟਿਆ ਵੀ ਆ ਰੇੜਾ ਲੈ ਕੇ ਜਾਵਾਂਗੇ, ਫਿਰ ਹਰਾ ਚੱਕ ਕੇ ਲੈ ਕੇ ਆਵਾਂਗੇ ਉੱਧਰੋਂ। ਅੱਜ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਹੀ ਉਹ ਕੰਮ ਕਾਰ ਥੋੜ੍ਹੇ ਜਿਹੇ ਜਲਦੀ ਕਰਨੇ ਨੇ, ਵੀ ਮੰਨ ਲਓ ਬਾਰਿਸ਼ ਆਉਣ ਦਾ ਕੋਈ ਪਤਾ ਨਹੀਂ, ਇਸ ਕਰਕੇ ਦਿਖਾਉਂਦੇ ਹਾਂ ਨਾਲੇ ਉੱਧਰ ਜਾ ਕੇ, ਨਾਲੇ ਹਰੇ ਦੇ ਖੇਤ ਵਿੱਚ ਜਾ ਕੇ ਦਿਖਾਉਂਦੇ ਹਾਂ। ਫਿਰ ਜੁੜੇ ਰਹੋ। ਹਾਂ, ਆ ਦੇਖੋ ਸਾਹਮਣੇ ਸਰ੍ਹੋਂ ਵੀ ਇਹ ਵੀ ਥੋੜ੍ਹੀ ਜਿਹੀ ਟੇਢੀ ਹੋ ਗਈਆਂ ਤਕਰੀਬਨ, ਹਵਾ ਜ਼ਿਆਦਾ ਚੱਲਣ ਕਰਕੇ ਥੱਲੇ ਉੱਪਰ ਇਹ ਹੁਣ ਭਾਰੀ ਹੋ ਗਈ ਥੋੜ੍ਹਾ ਥੋੜ੍ਹੇ ਥੱਲੇ ਗਿੱਲੇ। ਬਾਰਿਸ਼ ਦਾ ਵੀ ਥੋੜ੍ਹਾ ਜਿਹਾ ਹੈਗਾ ਤੀ ਪ੍ਰਭਾਵ, ਕੁਛ ਪਾਣੀ ਵੀ ਲੱਗੇ ਹੋਏ ਤੇ ਪਹਿਲਾਂ, ਉਹਦੇ ਕਰਕੇ ਸਰ੍ਹੋਂ ਸਾਰੀਆਂ ਟੇਢੀਆਂ ਜਿਹੀਆਂ ਹੋ ਗਈਆਂ ਤੇ ਹਵਾ ਜ਼ਿਆਦਾ ਚੱਲਦੀ ਹੈ, ਇਸ ਕਰਕੇ ਸਰ੍ਹੋਂ 'ਤੇ ਵੀ ਇਹਦਾ ਹਵਾ ਦਾ ਕਾਫੀ ਅਸਰ ਹੋ ਗਿਆ। ਮੰਨ ਲਓ ਵੀ ਜੇ ਰਫਤਾਰ ਕਾਫੀ ਤੇਜ਼ ਚੱਲ ਰਹੀ ਹੈ। ਇੱਦਾਂ ਹੀ ਫਸਲਾਂ ਵਿੱਚ ਵਿੱਚ ਜਿੱਥੇ ਜ਼ਿਆਦਾ ਹਵਾ ਲੱਗਦੀ ਆ ਉੱਥੋਂ ਢਹਿ ਗਈਆਂ। ਆਹ ਆ ਗਏ ਆਪਾਂ ਬਰਸੀਨ ਕੋਲ ਜੀ, ਇੱਥੇ ਹੁਣ ਬਰਸੀਨ ਚੱਕਣਾ ਦਲੀਪ ਨੇ ਆ ਕੇ, ਮੈਂ ਉਹਦੇ ਨਾਲ ਸਹਾਇਤਾ ਕਰਨੀ ਆ ਉਹਦੀ, ਮੰਨ ਲਓ ਵੀ ਪੰਡਾਂ ਚੁਕਾਉਣੀਆਂ ਨੇ, ਉਹ ਚੁਕਾ ਕੇ ਬਾਕੀ ਉਹਨੇ ਆਪਣਾ ਟੋਕਾ ਵਗੈਰਾ ਕਰੂਗਾ ਆ ਕੇ ਲੈ ਜੂ ਉੱਧਰ। ਆਹ ਸਾਹਮਣੇ ਦੇਖੋ ਪੰਡਾਂ ਪਾਈਆਂ ਹੋਈਆਂ ਨੇ। ਇੱਦਾਂ ਹੀ ਜ਼ਿੰਦਗੀ 'ਚ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀ ਕੋਈ ਨਾ ਕੋਈ ਕੰਮ ਬੰਦਾ ਕਰਦਾ ਹੀ ਰਹਿੰਦਾ। ਇਹ ਸਾਰੇ ਆਪਣੇ ਜ਼ਿਮੀਂਦਾਰਾਂ ਦੇ ਤਕਰੀਬਨ ਜ਼ਿਆਦਾਤਰ ਕੰਮ ਇਹੋ ਜਿਹੇ ਨੇ ਜਿਹੜੇ ਆਪਾਂ ਮੰਨ ਲਓ ਵੀ ਪਸ਼ੂਆਂ ਨਾਲ ਵੀ ਜੁੜੇ ਹੋਏ ਹਾਂ। ਪਸ਼ੂਆਂ ਨੂੰ ਵੀ ਖਾਦ ਖੁਰਾਕ ਜੋ ਖਾਣ ਪੀਣ ਦਾ ਉਹਨਾਂ ਦਾ ਰਾਸ਼ਨ ਆ, ਜਿਵੇਂ ਹਰਾ ਵਗੈਰਾ ਹੋਰ, ਇਹ ਵੀ ਆਪਾਂ ਨੂੰ ਨਾਲ ਤਿਆਰ ਕਰਨਾ ਪੈਂਦਾ। ਇਹ ਬਰਸੀਨ 'ਚ ਮੰਨ ਲਓ ਵੀ ਉਹ ਵੱਢ ਕੇ ਤਾਂ ਚਲਿਆ ਗਿਆ ਦਲੀਪ, ਹੁਣ ਇਹਨੂੰ ਚੱਕਣਾ। ਆਹ ਦੇਖੋ, ਆਹ ਬਰਸੀਨ 'ਤੇ ਵੀ ਕਾਫੀ ਹਵਾ ਦਾ ਪ੍ਰਭਾਵ ਪਿਆ, ਇਹ ਇਹ ਵੀ ਸਾਰਾ ਢਹਿ ਗਿਆ।
ਹੁਣ ਵੀ ਵਾਹਿਗੁਰੂ ਵਧੀਆ ਮਿਹਰ ਰੱਖੇ ਵੀ ਉੱਪਰੋਂ ਆਪਾਂ ਨੂੰ ਹਵਾ ਤੇ ਬਾਰਸ ਬੂਰਸ ਦਾ ਘੱਟ ਇਹ ਉਹ ਰਹੇ, ਬਾਕੀ ਹੋਰ ਵੀ ਕਈ ਚੀਜ਼ਾਂ ਨੇ ਉਹਨਾਂ ਤੋਂ ਵੀ ਬਚਾ ਰਹੇ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਸਾਰੇ ਜ਼ਿਮੀਂਦਾਰਾਂ ਦਾ ਖਰਚਾ ਕਰਿਆ ਹੋਇਆ ਹੁਣ ਪੂਰਾ, ਇਸ ਕਰਕੇ ਕਹਿੰਦੇ ਆ ਵੀ ਵਾਹਿਗੁਰੂ ਸਭ 'ਤੇ ਮਿਹਰ ਭਰਿਆ ਹੀ ਹੱਥ ਰੱਖੇ, ਸਾਰਾ ਬਚਾ ਰਹੇ। ਕਣਕਾਂ ਹਜੇ ਵਿੱਚ ਵਧੀਆ ਖੜ੍ਹੀਆਂ ਨੇ, ਨਿਸਰ ਰਹੀਆਂ ਨੇ, ਹਜੇ ਵਿੱਚ ਕਾਫੀ ਕਣਕਾਂ ਨਿਸਰਨ ਤੋਂ ਵੀ ਰਹਿੰਦੀਆਂ ਨੇ। ਆਪਣੀਆਂ ਇਹ ਥੋੜ੍ਹੀ ਜਿਹਾ ਗੇਤੀਆਂ ਤੀਆਂ, ਇਹ ਹੈਗੀਆਂ ਤੀ ਆਪਣੀਆਂ ਮੰਨ ਲਓ ਵੀ ਛੱਬੀ ਅਕਤੂਬਰ ਦੀ ਬੀਜੀ ਹੋਈ ਹੈ, ਬਾਕੀ ਲੋਕਾਂ ਨੇ ਨਵੰਬਰ 'ਚ ਬੀਜੀਆਂ ਨੇ। ਉਹ ਆ ਗਿਆ ਸਾਹਮਣੇ ਦਲੀਪ ਰੇੜਾ ਲੈ ਕੇ, ਆਹ ਦੇਖੋ ਹੁਣ ਮੋੜ ਕੇ ਖੜਾ ਦੂ। ਆਪਾਂ ਮੰਨ ਲਓ ਵੀ ਆਹ ਪੰਡਾਂ ਉਹਨਾਂ ਨੂੰ ਚੁਕਾਉਣੀਆਂ ਇਹਨੂੰ, ਫਿਰ ਇਹ ਰੇੜੇ 'ਤੇ ਲਾ ਕੇ ਆਪਣਾ ਲੈ ਜੂਗੇ, ਟੋਕਾ ਵਗੈਰਾ ਵੀ ਕਰ। ਤੇ ਬਾਰਸ ਦਾ ਦੱਸਿਆ ਹੋਇਆ ਵੀ ਸ਼ਾਮ ਨੂੰ ਬਾਰਸ ਫਿਰ ਪੈ ਸਕਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਮੈਂ ਇਹਨੂੰ ਕਿਹਾ ਵੀ ਜਲਦੀ ਅੱਜ ਕੰਮ ਕਾਰ ਆਪਣਾ ਇਹ ਮੁਕਾ ਲਾ ਜਿਹੜਾ ਵੀ ਇਹ ਬਾਰਸ ਤੋਂ ਆਪਾਂ ਪਹਿਲਾਂ ਪਹਿਲਾਂ ਕਰ ਲਈਏ। ਆ ਤਾਂ ਗਿਆ ਹੁਣ ਉਹ, ਬਾਕੀ ਦੇਖਦੇ ਹਾਂ ਕਰਦੇ ਹਾਂ ਹੁਣ ਆਹ ਚੁਕਾਉਂਦੇ ਹਾਂ ਉਹਨੂੰ। ਆ ਜਾ ਆ ਜਾ ਜਲਦੀ ਆ ਜਾ, ਆ ਰਿਹਾ ਉਹਨਾਂ ਨੂੰ ਹੁਣ। ਤਿੰਨ ਛੇ ਇੱਕ ਸੱਤ, ਸੱਤ ਪੰਡਾਂ ਹੀ ਵੱਢੀਆਂ ਨੇ ਅੱਜ ਵੀ। ਦੋ ਕੁ ਉੱਧਰ ਆਪਣੇ ਸਬਜ਼ੀ 'ਚ ਵਿੱਚ ਉਹ ਤੀ ਖੰਡੀ ਜਿਹੀ ਖੜੀ ਤੀ, ਉਹ ਵੱਢੀ ਹੈ।
ਅਰੇ ਆਖਦਾ ਬਾਤ ਵੀਡੀਓ ਬਣਾ।
ਅਲਾ ਆ ਗਿਆ ਹੁਣ ਇਹ ਪੰਡਾ ਚਕਾ ਦਈਏ ਇਹਨੂੰ, ਫੇਰ ਬਾਕੀ ਦੀ ਵੀਡੀਓ ਫੇਰ ਬਣਾਉਂਦੇ ਹਾਂ ਥੋੜ੍ਹੀ ਜਿਹੀ ਹੋਰ ਦਿਖਾਉਂਦੇ ਹਾਂ ਨਾਲ ਹੁੰਦੀ ਉਹ।
ਉੱਤੇ ਰੱਖ ਦੋ ਪੰਡ ਪਰ,
ਹੈਂ
ਉੱਤੇ ਰੱਖ ਦੋ ਪੰਡ ਪਰ,
ਐ ਖੜਨਾ ਨਹੀਂ ਇਹਨੇ।
ਅੱਗੇ ਵਾਲਾ ਪੰਡ ਪਰ।
ਹੂੰ।
होगा नहीं, ਛੱਡ ਦੇ।
ਆਹ ਲੈ ਗਿਆ ਹੁਣ ਪੰਡ ਚੱਕ ਕੇ ਉਹ ਰੇੜੇ ਤੇ ਧਰ ਕੇ। ਆਓ ਆ ਸਾਹਮਣੇ। ਅੱਜ ਥੋੜ੍ਹੀ ਜਿਹੀ ਹਵਾ ਜ਼ਿਆਦਾ ਚੱਲਣ ਕਰਕੇ ਇਹਦੇ ਵਿੱਚ ਥੋੜ੍ਹੀ ਜਿਹੀ ਆਵਾਜ਼ ਦਾ ਫਰਕ ਪੈ ਸਕਦਾ ਵੀ ਫਰ ਫਰ ਜੇ ਦੀ ਆਵਾਜ਼ ਆਊਗੀ। ਮੈਂ ਕਹਿ ਮੰਨ ਲਓ ਵੀ ਉਹ ਆਵਾਜ਼ ਤੋਂ ਇਕੱਲਾ ਉਹ ਲੈ ਕੇ ਨਹੀਂ ਆਇਆ ਜਿਹੜਾ ਮੰਨ ਲਓ ਵੀ ਨਾਲ ਲਾਉਣਾ ਹੁੰਦਾ ਸੀ ਆਪਾਂ ਆਵਾਜ਼ ਵਿੱਚ ਦੂਜੀ ਆਵੇ ਨਾ, ਮੇਰੇ ਕੋਲ ਇਕੱਲਾ ਮੋਬਾਇਲ ਹੀ ਤੀ, ਇਸ ਕਰਕੇ ਥੋੜ੍ਹੀ ਜਿਹੀ ਆਵਾਜ਼ ਦਾ ਫਰਕ ਪੈ ਸਕਦਾ। ਹੂੰ
बादल इधर उठ रहा है, बादल
ਉੱਚੀ ਬੋਲਿਆ ਕਰ।
इधर बादल उठ रहा है जी।
ਅੱਛਾ,
हाँ जी, कोई गारंटी नहीं है
ਕਾਹਦਾ ਬਾਰਸ ਦਾ ਪੈ ਸਕਦੀ ਹੈ।
बारिश का, पै सकती है।
ਆਹ ਦੇਖ ਇੱਧਰ ਨੂੰ ਕਿੰਨਾ ਉੱਠਿਆ ਹੋਇਆ, ਆਹ ਸਾਹਮਣੇ ਲੈ ਕਾਲੀ ਉਹ ਘਾਟ ਹੋਈ ਪਈ ਹੈ।
हाँ, इधर में आऊँगा।
ਹੂੰ
चल आ जा।
ਆਲੇ ਦੁਆਲੇ ਬੱਦਲੇ ਬੱਦਲ ਹੋਇਆ ਪਿਆ ਸਾਰੇ ਇਹ। ਇੱਧਰ ਨੂੰ ਥੋੜ੍ਹਾ ਜਿਹਾ ਘੱਟ ਹੈ ਜਾਣੀ, ਇੱਧਰ ਨੂੰ ਤਾਂ ਬਾਹਲਾ ਹੀ ਜ਼ਿਆਦੇ ਆਹ। ਆਹ ਦੇਖੋ ਆਹ ਪਿੰਡ ਵੱਲ ਨੂੰ, ਇੱਧਰ ਸਾਡਾ ਸਾਹਮਣੇ ਪਿੰਡ ਆ, ਉਹ ਸਾਹਮਣੇ ਇੱਧਰ ਨੂੰ ਪੂਰਾ ਬੱਦਲ ਹੈ। ਉਹ ਟੈਂਕੀ ਦਿਖਦੀ ਹੈ ਪਿੰਡ ਦੀ ਸਾਡੇ ਦੀ, ਉੱਥੇ ਹੀ ਨਾਲੇ ਗੁਰਦੁਆਰਾ ਸਾਹਿਬ ਹੈ। ਆਹ ਦੇਖੋ ਪੂਰੇ ਹਵਾ ਦਾ ਪੂਰਾ ਪ੍ਰਭਾਵ ਪਿਆ ਹੋਇਆ, ਨਾਲ ਬੱਦਲਵਾਈ ਪੂਰੀ ਹੋਈ ਹੋਈ ਹੈ। ਦਲੀਪ ਸਵੇਰੇ ਕਿੰਨੇ ਕੁ ਵਜੇ ਆ ਗਿਆ ਸੀ ਬਾਰਸ?
सवेरे चार
ਚਾਰ ਵਜੇ। ਪਹਿਲਾਂ ਤਾਂ ਹਵਾ ਜਿਹੀ ਚੱਲਦੀ ਰਹੀ ਹੈ। ਨਹੀਂ
चार बजे
ਹੂੰ
तो बाद हट गया। पैण का संभावना है।
ਹੂੰ ਦੋਸਤੋ, ਆਪਣੇ ਇਲਾਕੇ ਬਾਰੇ ਵੀ ਦੱਸਿਓ ਵੀ ਇੱਧਰ ਬਾਰਿਸ਼ ਹੋਈ ਆ ਕਿ ਨਹੀਂ ਹੋਈ। ਬਾਕੀ ਕਈ ਜਗ੍ਹਾ ਤੇ ਤਾਂ ਮੰਨ ਲਓ ਵੀ ਖਬਰਾਂ 'ਚ ਪਤਾ ਲੱਗਿਆ ਵੀ ਗੜੇਮਾਰੀ ਵੀ ਹੋਈ ਹੈ, ਪਰ ਪਰਮਾਤਮਾ ਸਭ 'ਤੇ ਮਿਹਰ ਭਰਿਆ ਹੱਥ ਰੱਖੇ, ਗੜੇਮਾਰੀ ਵਗੈਰਾ ਨਾ ਹੋਵੇ, ਸਭ ਜਗ੍ਹਾ ਸੁਰੱਖਿਆ ਰਹੇ। ਹੁਣ ਇਹ ਫਸਲਾਂ ਪੱਕੀਆਂ ਹੋਈਆਂ, ਮੰਨ ਲਓ ਵੀ ਇੱਕ ਤਰ੍ਹਾਂ ਦੀਆਂ ਹੁਣ ਅੱਧ ਵਿਚਾਲੇ ਜੇ ਨੇ, ਵੀ ਮੰਨ ਲਓ ਵੀ ਇਹ ਤੋਂ ਬਾਅਦ ਦਾਣਾ ਪੈਣਾ, ਦਾਣਾ ਵੀ ਤਾਂ ਹੀ ਪੈਣਾ ਜੇ ਉੱਪਰਲਾ ਮਿਹਰ ਭਰਿਆ ਹੱਥ ਰੱਖੂਗਾ। ਸੁੱਖ ਸੁੱਖ ਸ਼ਾਂਤੀ ਰੱਖੇ ਸੱਚਾ ਪਾਤਸ਼ਾਹ, ਇੱਦਾਂ ਦਾ ਕਿਤੇ ਵੀ ਇਹੋ ਜਿਹਾ ਉਹ ਨਾ ਹੋਵੇ ਵੀ ਜਿਹੜਾ ਨੁਕਸਾਨ ਕਰਨ ਵਾਲੀ ਹੋਵੇ। ਬਾਕੀ ਅੱਜ ਦਾ ਜਿਹੜਾ ਮੌਸਮ ਹੈ ਇਹ ਹੈ ਤਾਂ ਖਰਾਬ ਆ ਪੂਰਾ। ਇਹ ਦਿਨਾਂ 'ਚ ਤਕਰੀਬਨ ਕਈ ਦਿਨਾਂ ਪਹਿਲਾਂ ਦਾ ਇਹਦੇ ਬਾਰੇ ਆ ਰਿਹਾ ਸੀ। ਕਈ ਲੋਕ ਆਪਣੇ ਮਿੱਤਰਾਂ ਨੇ, ਜਿਵੇਂ ਫਾਰਮਰਾਂ ਨੇ, ਕਈਆਂ ਨੇ ਪਾਣੀ ਪੂਣੀ ਵੀ ਨਹੀਂ ਲਾਇਆ, ਕਈਆਂ ਨੇ ਥੋੜ੍ਹੇ ਜਿਹੇ ਪੰਜ ਸੱਤ ਦਿਨ ਪਹਿਲਾਂ ਲਾ ਤਾ, ਉਹ ਮਾੜੀਆਂ ਮਾੜੀਆਂ ਟੇਢੀਆਂ ਵੀ ਹੋ ਗਈਆਂ ਕਣਕਾਂ। ਇਸ ਕਰਕੇ ਕਈ ਤਾਂ ਦੇਖ ਕੇ ਨੈੱਟ ਵਗੈਰਾ ਨੂੰ ਫੇਰ ਪਾਣੀ ਲਾਉਂਦੇ ਨੇ। ਤੁਸੀਂ ਵੀ ਦੋਸਤੋ ਖਿਆਲ ਨਾਲ ਲਾਇਆ ਕਰੋ। ਪਹਿਲਾਂ ਆਪਾਂ ਪਿੱਛੇ ਇੱਕ ਕਣਕ 'ਚ ਆਪਾਂ ਨੇ ਵੀ ਇੱਕ ਨੇ ਥੋੜ੍ਹੀ ਜਿਹੀ ਜਲਦਬਾਜ਼ੀ ਜਿਹੀ ਕਰ ਲਈ ਤੀ ਵੀ ਬਾਰਿਸ਼ ਪੈਂਦੀ ਉਹ ਨਹੀਂ, ਇਸ ਕਰਕੇ ਪਾਣੀ ਲਾ ਤਾ ਤੀ, ਉਹ ਕਣਕ ਥੋੜ੍ਹੀ ਜਿਹੀ ਆਪਣੀ ਡਾਊਨ ਆ ਹੁਣ, ਮੰਨ ਲਓ ਵੀ ਉਹ ਮਸੀਂ ਉਹ ਤਿਆਰ ਕਰੀ ਹੈ। ਵੀ ਇਹ ਥੋੜ੍ਹਾ ਜਿਹਾ ਧਿਆਨ ਨਾਲ ਦੇਖ ਕੇ ਉਹ ਕਰਿਆ ਕਰੋ। ਉਹ ਆਉਣ ਵੱਢਣ ਵਾਲੇ ਤਾਂ ਬਥੇਰੇ ਆ ਜਾਂਦੇ ਨੇ, ਫਰੀ ਵਾਲੀ ਚੀਜ਼ ਤਾਂ ਕਿਸੇ ਨੂੰ ਦੇ ਦੇ ਕੁਛ ਵੀ, ਆਲਾ ਜਦੇ ਤਿਆਰ ਹੈ। ਲਓ ਜੀ, ਹਰਾ ਤਾਂ ਲੱਦ ਲਿਆ, ਹੁਣ ਇਹਨੂੰ ਬੰਨ੍ਹਦੇ ਆ, ਬਾਕੀ ਜੋੜਦੇ ਆ ਬਲਦ ਨੂੰ, ਫੇਰ ਟੋਕਾ ਵੀ ਕਰਵਾਉਣਾ। ਬਾਕੀ ਵਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਵੀਡੀਓ ਦੇਖਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਦੋਸਤੋ, ਅੱਗੇ ਵੀ ਦਿਖਾਇਆ ਕਰੋ। ਬਾਕੀ ਆਹ ਦੋਸਤੋ ਦੱਸਿਓ ਵੀ ਕਿਹੜੇ ਕਿਹੜੇ ਇਲਾਕੇ 'ਚ ਬਾਰਿਸ਼ ਹੋਈ ਹੈ, ਇਹ ਜ਼ਰੂਰ ਦੱਸਿਓ। ਬਾਕੀ ਸਾਡੀ ਵੀਡੀਓ ਬਾਰੇ ਕੋਈ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਦਿਖਾਉਂਦੇ ਆ ਕੁਛ ਹੋਰ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।